ਜੀ, ਉਸ ਦੇ ਉੱਤੇ ਕਿਵੇਂ?
ਜੀ, ਇਹ ਦੇਖੋ, ਸੀਬੀਆਈ ਨੂੰ ਮਾਰਕ ਕੀਤੀ। ਜੱਜ ਸਾਹਿਬ ਦੇ ਬਹੁਤ ਸਟਰੋਂਗ ਪੁਆਇੰਟ ਸੀ ਕਿ you have been managed. ਜੱਜ ਸਾਹਿਬ ਮੋਡਗਿਲ ਸਰ ਦੇ ਆਰਡਰਸ ਵਰ ਸੁਪਰ, ਅਨੂਪ ਚਿਤਕਾਰਾ ਸਰ ਦੇ ਆਰਡਰਸ ਸੁਪਰ ਸੀਗੇ। ਉੱਦਾਂ ਹੀ ਰਾਜੇਸ਼ ਭਾਰਦਵਾਜ ਸਰ ਨੇ ਇੰਨੇ strong, he was so sure, he said ਤੁਸੀਂ ਜੋ ਇਨਵੈਸਟੀਗੇਸ਼ਨ ਕਰ ਰਹੇ ਹੋ, ਇਹ ਮੈਨੀਪੂਲੇਟ ਹੋ ਚੁੱਕੀ ਹੈ, you are not doing a fair investigation, this investigation cannot be done by you when 4 months ਜਿਹੜੇ ਅਕਿਊਜ਼ਡ ਭੱਜੇ ਹੋਏ ਨੇ, ਤੁਸੀਂ ਇਹਨਾਂ ਨੂੰ ਇਨਵੈਸਟੀਗੇਟ ਕਰੇ ਬਗੈਰ ਤੁਸੀਂ ਧਾਰਾ ਘਟਾ ਰਹੇ ਹੋ, ਤੇ ਮਤਲਬ ਤੁਸੀਂ ਐਫਆਈਆਰ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਤੁਸੀਂ ਇਨਵੈਸਟੀਗੇਸ਼ਨ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੇ, ਤੁਸੀਂ ਕੇਸ ਨੂੰ ਮੁਕਾਉਣ ਦੀ ਔਰ ਉਹਨਾਂ ਨੂੰ ਹੈਲਪ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਉਹਨਾਂ ਨੇ ਬਹੁਤ ਰਿਕੁਐਸਟ ਕੀਤੀ ਕਿ 3 ਤਰੀਕ ਤੱਕ ਸਾਨੂੰ ਟਾਈਮ ਦੇ ਦਿਓ। ਜੱਜ ਸਾਹਿਬ ਨੇ ਬੋਲਿਆ ਕੋਈ ਟਾਈਮ ਨਹੀਂ, ਕਿਉਂਕਿ ਤੁਸੀਂ ਮੈਨੀਪੂਲੇਟ ਕਰ ਰਹੇ ਹੋ। This case should go to CBI because victim ਨੂੰ ਜਸਟਿਸ ਨਹੀਂ ਮਿਲ ਰਿਹਾ। ਕਹਿੰਦੇ ਉਹ ਵਿਕਟਮ ਅੱਜ ਮਤਲਬ 4 ਮਹੀਨੇ ਤੋਂ ਜਸਟਿਸ ਲਈ ਲੜ ਰਿਹਾ ਔਰ ਜਸਟਿਸ ਹੀ ਨਹੀਂ ਮਿਲ ਰਿਹਾ। ਉਸੇ ਤਰੀਕੇ ਨਾਲ ਤੁਸੀਂ ਦੇਖੋ, I don't ਸੇ ਹਰ ਬੰਦਾ ਗਲਤ ਹੈ। ਹੁਣ ਐਸਐਸਪੀ ਨਾਨਕ ਨੇ ਜਿਹੜੀ ਡਿਪਾਰਟਮੈਂਟਲ ਇਨਕੁਆਇਰੀ, ਤੁਹਾਨੂੰ ਸਾਰਿਆਂ ਨੂੰ ਹੀ ਬੁਲਾ ਕੇ ਨਾਨਕ ਨੇ ਕਿਹਾ ਸੀਗਾ 45 ਡੇਜ਼ ਤੇ ਕੰਪਲੀਟ ਕਰਾਂਗੇ, ਕਿ ਐਸਾ 160 ਦਿਨ ਦੀ ਇਨਕੁਆਇਰੀ ਅਸੀਂ 45 ਡੇਜ਼ ਤੇ ਕੰਪਲੀਟ ਕਰਾਂਗੇ। ਉਹ 140 ਦਿਨ ਅੱਜ ਤੱਕ ਪੂਰੇ ਨਹੀਂ ਹੋਏ। ਉਹਨਾਂ ਦੀ ਇੱਕ ਪੇਪਰ ਸੀਗਾ, ਮੈਂ ਲਾਸਟ ਟਾਈਮ ਦਿਖਾਇਆ ਵੀ ਸੀਗਾ, ਉਸ ਵਿੱਚ ਉਹਨਾਂ ਨੇ ਐਸਪੀ ਸਵਰਨਜੀਤ ਨੂੰ ਕਿਹਾ ਇਸ ਨੂੰ ਪੈਂਡਿੰਗ ਕਰ ਦਿਓ, ਸਿੱਟ ਜਦੋਂ ਦੇਗੀ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਡਿਪਾਰਟਮੈਂਟਲ ਸਜ਼ਾ ਦੇਣਗੇ। ਗਵਰਨਰ ਸਾਹਿਬ ਨੇ ਡੀਜੀ ਸਾਹਿਬ ਨੂੰ ਫੋਨ ਕਰਕੇ ਕਿਹਾ ਕਿ departmental inquiry is code of conduct, discipline of your force, it is nothing to do with the criminal activities, ਤੇ ਤੁਸੀਂ ਇਹ ਇਨਕੁਆਇਰੀ ਕਿਉਂ ਨਹੀਂ? ਫਿਰ ਐਸਐਸਪੀ ਵਰੁਣ, ਉਹਨਾਂ ਨੇ ਇਨੀਸ਼ੀਏਟਿਵ ਲਿੱਤਾ, ਉਹ ਡਿਪਾਰਟਮੈਂਟਲ ਇਨਕੁਆਇਰੀ ਓਪਨ ਕੀਤੀ, which I am thankful to him, and he has summoned me.
ma'am, ਉਹਦਾ ਸਟੇਟਸ ਕੀ ਹੈ ਜੀ, ਜਿਹੜਾ ਉਹ ਪਤਾ ਲੱਗਿਆ ਵੀ?
ਡਿਪਾਰਟਮੈਂਟਲ ਇਨਕੁਆਇਰੀ ਉਹਨਾਂ ਨੂੰ ਚਾਰ ਨੋਟਿਸਸ ਜਾ ਚੁੱਕੇ ਸਾਰੇ ਨੂੰ, ਅੱਜ ਚੌਥਾ ਹੈ, ਚਾਰੋਂ ਐਸਐਚਓਜ਼ ਨੂੰ ਗਿਆ। ਉਹਨਾਂ ਨੇ ਡਿਪਾਰਟਮੈਂਟਲ ਇਨਕੁਆਇਰੀ ਜੁਆਇਨ ਨਹੀਂ ਕੀਤੀ। ਵਨ ਸਾਈਡਡ ਇਨਕੁਆਇਰੀ ਕਰਕੇ ਇਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਇੱਕ ਹਫਤੇ ਦੇ ਅੰਦਰ ਇਹ ਇਨਕੁਆਇਰੀ ਦਾ ਸਾਨੂੰ ਨਤੀਜਾ ਦੇ ਦੇਣਗੇ ਡਿਪਾਰਟਮੈਂਟਲ ਇਨਕੁਆਇਰੀ।
ਤੇ ਮੈਮ, ਹੁਣ ਸੀਬੀਆਈ ਨੂੰ ਚਲੀ ਗਈ ਹੈ ਕਿ ਹੁਣ ਤੁਸੀਂ ਕਿਵੇਂ ਦੇਖਦੇ ਹੋ? ਕੀ ਲੱਗਦਾ ਕਿ ਸੀਬੀਆਈ, ਜਿਵੇਂ ਕਿ ਇੱਧਰ ਯੂਪੀ ਵਾਲੇ ਮੋਰ ਮਾਈਲਡ ਕਰ ਗਏ ਸੀਗੇ, ਕੀ ਸੀਬੀਆਈ 'ਤੇ ਭਰੋਸਾ ਹੈਗਾ ਤੁਹਾਨੂੰ?
ਜੀ, ਸੀਬੀਆਈ ਇੱਦਾਂ ਨਾ, ਸੀਬੀਆਈ ਇੱਕ ਇਨਵੈਸਟੀਗੇਟਿੰਗ ਬਿਊਰੋ ਏਜੰਸੀ ਹੈਗੀ ਹੈ, ਜਿਸ ਨੂੰ ਯੂਟੀ ਨੂੰ ਦੇਖੋ, ਯੂਟੀ ਔਰ ਪੰਜਾਬ ਪੁਲਿਸ ਇਕੱਠੇ, ਪੰਜਾਬ ਚੰਡੀਗੜ੍ਹ ਤੇ ਆਪਣਾ ਪੂਰਾ ਸਰਕਾਰ ਪੰਜਾਬ, ਡੀਜੀਪੀ ਆਪਣਾ ਪੰਜਾਬ ਪੁਲਿਸ ਹੈੱਡਕੁਆਟਰਸ ਤੇ ਉਹ ਦੋਨੋਂ ਇਕੱਠੇ, they have to work together. So ਕਿਤੇ ਨਾ ਕਿਤੇ ਪੰਜਾਬ ਪੁਲਿਸ ਦਾ ਤੁਸੀਂ ਇੱਕ ਥੋੜੇ ਦਿਨ ਪਹਿਲੇ ਦੇਖਿਆ ਨਾ, ਕੱਲ ਪਰਸੋਂ ਨਿਖਿਲ ਸਰਾਫ ਨੇ ਡੀਜੀਪੀ ਦੀ ਇੱਕ ਚੈਟ ਵੀ ਜਿਹੜੀ ਬਾਹਰ ਆਈ ਹੈ, ਜਿਸ ਵਿੱਚ ਕਿ ਉਹਨਾਂ ਨੇ ਕਿਹਾ ਹੈ ਸਰਫੋਸ ਆਪਣੇ ਬਰਨਾਲੇ ਦੇ ਐਸਐਸਪੀ ਨੂੰ ਕਿ ਤੁਹਾਡੀ ਜਿਹੜੀ ਪ੍ਰਮੋਸ਼ਨਸ ਹੈ ਉਸ ਬੇਸ ਤੇ ਹੋਏਗੀ ਜੇ ਤੁਹਾਡੇ ਏਰੀਆ ਤੇ ਐਨਕਾਊਂਟਰ ਜਿਹੜੇ ਨੇ ਘੱਟ ਹੋ ਰਹੇ ਨੇ। ਤੇ ਉਹ ਚੈਟ ਦਾ ਵੀ ਇਨਵੈਸਟੀਗੇਸ਼ਨ ਹੋਏਗੀ ਤਾਂ ਪਤਾ ਲੱਗੇਗਾ। ਸੀ ਤੁਸੀਂ ਦੇਖੋ, ਇਸ ਵਿੱਚ ਟੌਪ ਲੈਵਲ ਦੇ ਬੰਦੇ, ਅਧਿਕਾਰੀ, ਜਿਹੜੇ ਡੀਜੀਪੀ ਸਾਹਿਬ, ਤੁਹਾਨੂੰ ਯਾਦ ਹੋਣਾ ਜਦੋਂ ਉਹਨਾਂ ਨੇ ਜੁਆਇੰਟ ਕਾਨਫਰੰਸ ਲਿੱਤੀ ਸੀ, he did not answer the media and he got up and he went. If he is DGP Punjab, he is answerable to public and you. ਉਹ ਡੀਜੀਪੀ ਇੱਕ ਸਾਡੇ ਪੰਜਾਬ ਡੀਜੀਪੀ ਕਿਉਂ ਹੈ? ਉਹ ਪੰਜਾਬ ਦੇ ਪਬਲਿਕ ਲਈ ਹੈ। He is not for his officers ਕਿ ਆਪਣੇ ਬੰਦਿਆਂ ਨੂੰ ਬਚਾਉਣ ਤੇ ਐਨਕਾਊਂਟਰ ਕਰਕੇ ਬੰਦੇ ਮਾਰਨ, ਉਹ ਇਸ ਲਈ ਹੈ।
ਸੀਬੀਆਈ ਤੋਂ ਕੀ ਉਮੀਦ ਹੈ? ਸੀਬੀਆਈ ਤੋਂ ਕੀ ਉਮੀਦ ਰੱਖਦੇ ਹੋ ਸੀਬੀਆਈ?
ਮੈਡਮ, ਲੱਗਦਾ ਕਿ
ਜੀ ਉਸ ਦੇ ਉੱਤੇ ਕਿਵੇਂ?
ਜੀ, ਇਹ ਦੇਖੋ, ਸੀਬੀਆਈ ਨੂੰ ਮਾਰਕ ਕੀਤੀ। ਜੱਜ ਸਾਹਿਬ ਦੇ ਬਹੁਤ ਸਟਰੋਂਗ ਪੁਆਇੰਟ ਸੀ ਕਿ you have been managed. ਜੱਜ ਸਾਹਿਬ ਮੋਡਗਿਲ ਸਰ ਦੇ ਆਰਡਰਸ ਵਰ ਸੁਪਰਬ, ਅਨੂਪ ਚਿਤਕਾਰਾ ਸਰ ਦੇ ਆਰਡਰਸ ਸੁਪਰਬ ਸੀਗੇ। ਉੱਦਾਂ ਹੀ ਰਾਜੇਸ਼ ਭਾਰਦਵਾਜ ਸਰ ਨੇ ਇੰਨੇ strong, he was so sure, he said ਤੁਸੀਂ ਜੋ ਇਨਵੈਸਟੀਗੇਸ਼ਨ ਕਰ ਰਹੇ ਹੋ ਇਹ ਮੈਨੀਪੂਲੇਟ ਹੋ ਚੁੱਕੀ ਹੈ, you are not doing a fair investigation, this investigation cannot be done by you when 4 months ਜਿਹੜੇ ਅਕਿਊਜ਼ਡ ਭੱਜੇ ਹੋਏ ਨੇ, ਤੁਸੀਂ ਇਹਨਾਂ ਨੂੰ ਇਨਵੈਸਟੀਗੇਟ ਕਰੇ ਬਗੈਰ ਤੁਸੀਂ ਧਾਰਾ ਘਟਾ ਰਹੇ ਹੋ ਤੇ ਮਤਲਬ ਤੁਸੀਂ ਐਫਆਈਆਰ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਤੁਸੀਂ ਇਨਵੈਸਟੀਗੇਸ਼ਨ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੇ, ਤੁਸੀਂ ਕੇਸ ਨੂੰ ਮੁਕਾਉਣ ਦੀ ਔਰ ਉਹਨਾਂ ਨੂੰ ਹੈਲਪ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਉਹਨਾਂ ਨੇ ਬਹੁਤ ਰਿਕੁਐਸਟ ਕੀਤੀ ਕਿ 3 ਤਰੀਕ ਤੱਕ ਸਾਨੂੰ ਟਾਈਮ ਦੇ ਦਿਓ। ਜੱਜ ਸਾਹਿਬ ਨੇ ਬੋਲਿਆ ਕੋਈ ਟਾਈਮ ਨਹੀਂ, ਕਿਉਂਕਿ ਤੁਸੀਂ ਮੈਨੀਪੂਲੇਟ ਕਰ ਰਹੇ ਹੋ। This case should go to CBI because victim ਨੂੰ ਜਸਟਿਸ ਨਹੀਂ ਮਿਲ ਰਿਹਾ। ਕਹਿੰਦੇ ਉਹ ਵਿਕਟਮ ਅੱਜ ਮਤਲਬ 4 ਮਹੀਨੇ ਤੋਂ ਜਸਟਿਸ ਲਈ ਲੜ ਰਿਹਾ ਔਰ ਜਸਟਿਸ ਹੀ ਨਹੀਂ ਮਿਲ ਰਿਹਾ। ਉਸੇ ਤਰੀਕੇ ਨਾਲ ਤੁਸੀਂ ਦੇਖੋ, I don't ਸੇ ਹਰ ਬੰਦਾ ਗਲਤ ਹੈ। ਹੁਣ ਐਸਐਸਪੀ ਨਾਨਕ ਨੇ ਜਿਹੜੀ ਡਿਪਾਰਟਮੈਂਟਲ ਇਨਕੁਆਇਰੀ, ਤੁਹਾਨੂੰ ਸਾਰਿਆਂ ਨੂੰ ਹੀ ਬੁਲਾ ਕੇ ਨਾਨਕ ਨੇ ਕਿਹਾ ਸੀਗਾ 45 ਡੇਜ਼ ਤੇ ਕੰਪਲੀਟ ਕਰਾਂਗੇ, ਕਿ ਐਸਾ 160 ਦਿਨ ਦੀ ਇਨਕੁਆਇਰੀ ਅਸੀਂ 45 ਡੇਜ਼ ਤੇ ਕੰਪਲੀਟ ਕਰਾਂਗੇ। ਉਹ 140 ਦਿਨ ਅੱਜ ਤੱਕ ਪੂਰੇ ਨਹੀਂ ਹੋਏ। ਉਹਨਾਂ ਦੀ ਇੱਕ ਪੇਪਰ ਸੀਗਾ, ਮੈਂ ਲਾਸਟ ਟਾਈਮ ਦਿਖਾਇਆ ਵੀ ਸੀਗਾ, ਉਸ ਵਿੱਚ ਉਹਨਾਂ ਨੇ ਐਸਪੀ ਸਵਰਨਜੀਤ ਨੂੰ ਕਿਹਾ ਇਸ ਨੂੰ ਪੈਂਡਿੰਗ ਕਰ ਦਿਓ, ਸਿੱਟ ਜਦੋਂ ਦੇਗੀ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਡਿਪਾਰਟਮੈਂਟਲ ਸਜ਼ਾ ਦੇਣਗੇ। ਗਵਰਨਰ ਸਾਹਿਬ ਨੇ ਡੀਜੀ ਸਾਹਿਬ ਨੂੰ ਫੋਨ ਕਰਕੇ ਕਿਹਾ ਕਿ departmental inquiry is code of conduct, discipline of your force, it is nothing to do with the criminal activities, ਤੇ ਤੁਸੀਂ ਇਹ ਇਨਕੁਆਇਰੀ ਕਿਉਂ ਨਹੀਂ? ਫਿਰ ਐਸਐਸਪੀ ਵਰੁਣ, ਉਹਨਾਂ ਨੇ ਇਨੀਸ਼ੀਏਟਿਵ ਲਿੱਤਾ, ਉਹ ਡਿਪਾਰਟਮੈਂਟਲ ਇਨਕੁਆਇਰੀ ਓਪਨ ਕੀਤੀ, which I am thankful to him and he has summoned people.
ma'am, ਉਹਦਾ ਸਟੇਟਸ ਕੀ ਹੈ ਜੀ, ਜਿਹੜਾ ਉਹ ਪਤਾ ਲੱਗਿਆ ਵੀ?
ਡਿਪਾਰਟਮੈਂਟਲ ਇਨਕੁਆਇਰੀ ਉਹਨਾਂ ਨੂੰ ਚਾਰ ਨੋਟਿਸਸ ਜਾ ਚੁੱਕੇ ਸਾਰੇ ਨੂੰ, ਅੱਜ ਚੌਥਾ ਹੈ, ਚਾਰੋਂ ਐਸਐਚਓਜ਼ ਨੂੰ ਗਿਆ। ਉਹਨਾਂ ਨੇ ਡਿਪਾਰਟਮੈਂਟਲ ਇਨਕੁਆਇਰੀ ਜੁਆਇਨ ਨਹੀਂ ਕੀਤੀ। ਵਨ ਸਾਈਡਡ ਇਨਕੁਆਇਰੀ ਕਰਕੇ ਇਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਇੱਕ ਹਫਤੇ ਦੇ ਅੰਦਰ ਇਹ ਇਨਕੁਆਇਰੀ ਦਾ ਸਾਨੂੰ ਨਤੀਜਾ ਦੇ ਦੇਣਗੇ ਡਿਪਾਰਟਮੈਂਟਲ ਇਨਕੁਆਇਰੀ।
ਤੇ ਮੈਮ, ਹੁਣ ਸੀਬੀਆਈ ਨੂੰ ਚਲੀ ਗਈ ਹੈ ਕਿ ਹੁਣ ਤੁਸੀਂ ਕਿਵੇਂ ਦੇਖਦੇ ਹੋ? ਕੀ ਲੱਗਦਾ ਕਿ ਸੀਬੀਆਈ, ਜਿਵੇਂ ਕਿ ਇੱਧਰ ਯੂਪੀ ਵਾਲੇ ਮਾਈਲਡ ਕਰ ਗਏ ਸੀਗੇ, ਕੀ ਸੀਬੀਆਈ 'ਤੇ ਭਰੋਸਾ ਹੈਗਾ ਤੁਹਾਨੂੰ?
ਜੀ, ਸੀਬੀਆਈ ਇੱਦਾਂ ਨਾ, ਸੀਬੀਆਈ ਇੱਕ ਇਨਵੈਸਟੀਗੇਟਿੰਗ ਬਿਊਰੋ ਏਜੰਸੀ ਹੈਗੀ ਹੈ, ਜਿਸ ਨੂੰ ਯੂਟੀ ਨੂੰ ਦੇਖੋ, ਯੂਟੀ ਔਰ ਪੰਜਾਬ ਪੁਲਿਸ ਇਕੱਠੇ, ਪੰਜਾਬ, ਚੰਡੀਗੜ੍ਹ ਤੇ ਆਪਣਾ ਪੂਰਾ ਸਰਕਾਰ ਪੰਜਾਬ ਡੀਜੀਪੀ ਆਪਣਾ ਪੰਜਾਬ ਪੁਲਿਸ ਹੈੱਡਕੁਆਰਟਰਸ ਤੇ ਉਹ ਦੋਨੋਂ ਇਕੱਠੇ, they have to work together. So ਕਿਤੇ ਨਾ ਕਿਤੇ ਪੰਜਾਬ ਪੁਲਿਸ ਦਾ ਤੁਸੀਂ ਇੱਕ ਥੋੜੇ ਦਿਨ ਪਹਿਲੇ ਦੇਖਿਆ ਨਾ, ਕੱਲ ਪਰਸੋਂ ਨਿਖਿਲ ਸਰਾਫ ਨੇ ਡੀਜੀਪੀ ਦੀ ਇੱਕ ਚੈਟ ਵੀ ਜਿਹੜੀ ਬਾਹਰ ਆਈ ਹੈ, ਜਿਸ ਵਿੱਚ ਕਿ ਉਹਨਾਂ ਨੇ ਕਿਹਾ ਹੈ ਸਰਫੋਸ ਆਪਣੇ ਬਰਨਾਲੇ ਦੇ ਐਸਐਸਪੀ ਨੂੰ ਕਿ ਤੁਹਾਡੀ ਜਿਹੜੀ ਪ੍ਰਮੋਸ਼ਨਸ ਹੈ ਉਸ ਬੇਸ ਤੇ ਹੋਏਗੀ ਜੇ ਤੁਹਾਡੇ ਏਰੀਆ ਤੇ ਐਨਕਾਊਂਟਰ ਜਿਹੜੇ ਨੇ ਘੱਟ ਹੋ ਰਹੇ ਨੇ। ਤੇ ਉਹ ਚੈਟ ਦਾ ਵੀ ਇਨਵੈਸਟੀਗੇਸ਼ਨ ਹੋਏਗੀ ਤਾਂ ਪਤਾ ਲੱਗੇਗਾ। ਸੀ ਤੁਸੀਂ ਦੇਖੋ, ਇਸ ਵਿੱਚ ਟੌਪ ਲੈਵਲ ਦੇ ਬੰਦੇ, ਅਧਿਕਾਰੀ, ਜਿਹੜੇ ਡੀਜੀਪੀ ਸਾਹਿਬ, ਤੁਹਾਨੂੰ ਯਾਦ ਹੋਣਾ ਜਦੋਂ ਉਹਨਾਂ ਨੇ ਜੁਆਇੰਟ ਕਾਨਫਰੰਸ ਦਿੱਤੀ ਸੀ, he did not answer the media and he got up and he went. If he is DGP Punjab, he is answerable to public and you. ਉਹ ਡੀਜੀਪੀ ਇੱਕ ਸਾਡੇ ਪੰਜਾਬ ਡੀਜੀਪੀ ਕਿਉਂ ਹੈ? ਉਹ ਪੰਜਾਬ ਦੇ ਪਬਲਿਕ ਲਈ ਹੈ। He is not for his officers ਕਿ ਆਪਣੇ ਬੰਦਿਆਂ ਨੂੰ ਬਚਾਉਣ ਤੇ ਐਨਕਾਊਂਟਰ ਕਰਕੇ ਬੰਦੇ ਮਾਰਨ। ਉਹ ਇਸ ਲਈ ਹੈ।
ਸੀਬੀਆਈ ਤੋਂ ਕੀ ਉਮੀਦ, ਸੀਬੀਆਈ ਤੋਂ ਕੀ ਉਮੀਦ ਰੱਖਦੇ ਹੋ ਸੀਬੀਆਈ?
ਮੈਡਮ, ਲੱਗਦਾ ਕਿ ਕੁਝ ਆਸ ਦੀ ਕਿਰਨ?
ਜੀ ਬਿਲਕੁਲ ਆਣੀ ਚਾਹੀਦੀ। ਦੇਖੋ, ਅਗਰ ਇਹ ਸੱਚਾਈ ਨਹੀਂ ਹੁੰਦੀ, ਅਗਰ ਤੁਹਾਨੂੰ ਯਾਦ ਹੋਣਾ, ਮੈਂ 4 ਮਹੀਨੇ ਪਹਿਲੇ ਵੀ ਇਹ ਕਿਹਾ ਸੀ, ਜੋ ਅਗਰ ਮੇਰਾ ਬੇਟਾ ਔਰ ਮੇਰਾ ਹਸਬੈਂਡ ਗਲਤ ਹੈ, ਉਹਨਾਂ ਨੂੰ ਵੀ ਉਨੀ ਸਜ਼ਾ ਹੋਏ। ਮਗਰ ਤੁਸੀਂ ਇਹ ਦੇਖੋ, 4 ਮਹੀਨੇ ਤੋਂ ਅਗਰ ਮੈਂ ਦਿਨ ਰਾਤ ਰਸਤਿਆਂ 'ਚ ਘੁੰਮ ਰਹੀ ਹਾਂ ਤੇ ਜਸਟਿਸ ਲਈ ਘੁੰਮ ਰਹੀ ਹਾਂ ਨਾ। ਅਗਰ ਅਸੀਂ ਗਲਤ ਹੁੰਦੇ ਤੇ ਅਸੀਂ ਇਸ ਤਰੀਕੇ ਨਾਲ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਭੱਜਦੇ? ਸਾਨੂੰ ਤੇ ਕੀ, ਅਸੀਂ ਕੇਸ ਬੰਦ ਕਰ ਦਿੰਦੇ। ਸਾਨੂੰ ਤੇ ਮਤਲਬ ਪੈਸੇ ਆਫਰ ਕਰ ਰਹੇ ਨੇ, ਸਾਨੂੰ ਮਤਲਬ ਪੈਰ ਗਿਰਗਿਰਨ ਨੂੰ ਤਿਆਰ ਹਨ। ਗੋਪਾ ਰਾਏ ਦੀ ਫੈਮਿਲੀ, ਕਦੇ ਹਰਜਿੰਦਰ ਦੀ ਫੈਮਿਲੀ, ਕਦੇ ਸ਼ਮਿੰਦਰ ਦੀ ਫੈਮਿਲੀ ਸਾਨੂੰ ਰੋਜ਼ ਅਪਰੋਚ ਕਰ ਰਹੇ, ਅਜੇ ਵੀ ਅਪਰੋਚ ਕਰ ਰਹੇ, 2 ਦਿਨ ਪਹਿਲੇ ਤੱਕ ਅਪਰੋਚ ਕਰ ਰਹੇ। ਐਂਡ ਤੁਸੀਂ ਇਹ ਸੋਚੋ ਕਿ ਕਿਉਂ ਅਪਰੋਚ ਕਰ ਰਹੇ ਨੇ? ਅਗਰ ਕੋਈ ਗਲਤ ਨਹੀਂ ਹੋਏ ਤੇ ਅਪਰੋਚ ਕਰੇਗਾ? ਕਿਉਂ ਭੱਜੇ ਹੋਏ ਨੇ? ਅਗਰ ਉਹ ਸਹੀ ਹੈ ਤੇ ਕਿਉਂ ਭੱਜੇ ਹੋਏ ਸੀਗੇ? 4 ਮਹੀਨੇ ਦਾ ਇਹਨਾਂ ਨੇ ਡਿਊਟੀ ਜੁਆਇਨ ਨਹੀਂ ਕੀਤੀ, ਪੰਜਾਬ ਪੁਲਿਸ ਨੇ ਕੀ ਐਕਸ਼ਨ ਲਿੱਤਾ ਹੈ? ਤੁਸੀਂ ਮੈਨੂੰ ਇਹ ਦੱਸੋ, ਇੱਕ ਸਰਕਾਰੀ ਨੌਕਰ 4 ਮਹੀਨੇ ਡਿਊਟੀ ਨਹੀਂ ਆਂਦਾ ਤੇ ਬੰਦੇ ਨੂੰ ਇੱਕ ਨੋਟਿਸ ਦੇ ਤੇ ਕੱਢ ਦਿੱਤਾ ਜਾਂਦਾ ਹੈ। ਇਹਨਾਂ ਦੇ ਅਗੇਂਸਟ ਕੀ ਇਨਕੁਆਇਰੀ ਕੀਤੀ ਹੈ?
ਪੰਜਾਬ ਪੁਲਿਸ ਪੂਰੇ ਮਾਮਲੇ ਨੂੰ ਦਬਾ ਰਹੀ ਸੀ ਪੂਰਾ ਖਤਮ ਕਰਨ।
ਜੀ ਬਿਲਕੁਲ ਖਤਮ ਕਰਨ ਦੀ ਕੋਸ਼ਿਸ਼ ਸੀ। ਅੱਜ ਦੇਖੋ, ਹਰਪਾਲ ਸਿੰਘ ਚੀਮੇ ਨੇ ਇੱਕ ਸਟੇਟਮੈਂਟ ਦਿੱਤੀ ਹੈ ਕਿ ਅਸੀਂ ਬਹੁਤ ਖੁਸ਼ ਹਾਂ ਕਿ ਸੀਬੀਆਈ, ਇਹੋ ਹਰਪਾਲ ਸਿੰਘ ਚੀਮਾ ਸੀ ਜਿਸਨੇ ਕਿਹਾ ਸੀਬੀਆਈ ਨਹੀਂ ਦੇ ਸਕਦੇ, ਤੇ ਸਾਨੂੰ ਕਿਹਾ ਗਿਆ ਤੁਸੀਂ ਕੋਰਟ ਤੋਂ ਕੇਸ ਵਾਪਸ ਲੈ ਲਿੱਤਾ ਜਾਏ ਤੇ ਅਸੀਂ ਡੀਐਸਪੀ ਨੂੰ ਵੀ ਟ੍ਰਾਂਸਫਰ ਕਰ ਦਾਂਗੇ ਤੇ ਡਿਸਮਿਸ ਕਰ ਦਾਂਗੇ। ਅੱਜ ਉਹ ਕਹਿੰਦਾ ਜੀ ਬਹੁਤ ਖੁਸ਼ ਹਾਂ ਕਿ ਸੀਬੀਆਈ ਨੂੰ ਇਨਕੁਆਇਰੀ ਚਲੀ ਗਈ। 4 ਮਹੀਨੇ ਦੀ ਸਰਕਾਰ ਸੁੱਤੀ ਹੋਈ ਸੀ? ਜਿਸ ਦਿਨ ਅਸੀਂ ਭਗਵੰਤ ਮਾਨ ਦੇ ਆਫਿਸ ਗਏ ਸੀ, ਅਸੀਂ ਤੇ ਸੀਬੀਆਈ ਇਨਕੁਆਇਰੀ ਮੰਗੀ ਸੀ ਨਾ। 4 ਮਹੀਨੇ ਦਾ ਭਗਵੰਤ ਮਾਨ ਸੁੱਤਿਆ ਹੋਇਆ ਜਿਹੜਾ ਅੱਜ ਤੱਕ ਉਸਨੇ ਫੋਨ ਨਹੀਂ ਕੀਤਾ? ਕਹਿੰਦਾ ਪੰਜਾਬ ਦੀ ਧੀਆਂ ਦੇ ਅੱਖਾਂ 'ਚ ਆਂਸੂ ਨਹੀਂ ਆਉਣ ਦੇਂਗਾ, ਮੈਂ ਵੂਮਨ ਐਮਪਾਵਰ ਕਰਾਂਗਾ। ਤੂੰ ਇੱਕ ਵਰਕ ਕਰਦੀ ਹੋਈ, ਮੈਂ ਆਪਣੇ ਆਫਿਸ 4 ਮਹੀਨੇ ਤੋਂ ਬੈਠੀ ਨਹੀਂ ਆ। 4 ਮਹੀਨੇ ਜਿਹੜੀ ਲੇਡੀ ਕੰਮ ਕਰਦੀ ਸੀ, ਉਸਨੂੰ ਰਸਤਿਆਂ 'ਚ ਲੈ ਕੇ ਆ ਗਿਆ ਤੂੰ, ਤੇ ਤੂੰ ਕਹਿੰਦਾ ਤੂੰ ਪੰਜਾਬ ਦੀ ਤਰੱਕੀ ਕਰੇਂਗਾ, ਤੂੰ ਮਾਵਾਂ ਨੂੰ ਕੋਰਟਾਂ 'ਚ ਭੇਜ ਕੇ ਸਾਨੂੰ ਜਸਟਿਸ ਮਿਲੇਗਾ। ਤੂੰ ਮਰ ਗਿਆ ਹੈ?
ਕੀ ਕਰ ਰਿਹਾ ਤੂੰ ਸਰ? ਮਤਲਬ what are you doing for Punjab? ਕੀ ਕੀਤਾ ਤੂੰ ਪੰਜਾਬ ਦੇ ਯੂਥ ਮਾਰ ਮਾਰ ਕੇ, ਮਾਰ ਮਾਰ ਕੇ? ਤੁਸੀਂ ਸਪੋਰਟ ਕਰ ਰਹੇ ਹੋ ਪੁਲਿਸ ਨੂੰ? ਤੁਸੀਂ ਇਹ ਗੁੰਡਾ ਸਟੇਟ ਬਣਾ ਰਹੇ ਹੋ। ਸਾਨੂੰ ਪੰਜਾਬ ਵਿੱਚ ਗੁੰਡੇ ਨਹੀਂ, ਸਾਨੂੰ ਪੁਲਿਸ ਅਧਿਕਾਰੀ ਚਾਹੀਦੇ ਨੇ ਜੋ ਜਸਟਿਸ ਦੇਣ, ਕਿ ਸਾਨੂੰ ਕੋਰਟਾਂ ਦੇ ਚੱਕਰ ਨਹੀਂ ਕੱਟਣੇ ਪੈਣ, ਰਸਤਿਆਂ 'ਚ ਮਾਵਾਂ ਨੂੰ ਭੱਜਣਾ ਨਾ ਪਏ, ਰਸਤੇ 'ਚ ਬੈਠਣਾ ਨਾ ਪਏ ਇਨਸਾਫ ਲਈ। ਪੁਲਿਸ ਦਾ ਡਿਊਟੀ ਹੈ ਲਾਅ ਐਂਡ ਆਰਡਰ ਮੇਨਟੇਨ ਕਰਨਾ, ਨਾ ਕਿ ਸਾਡੀ ਕਿ ਅਸੀਂ ਉਹਨਾਂ ਕੋਲ ਜਾਈਏ ਔਰ ਅਸੀਂ ਉਹਨਾਂ ਕੋਲੋਂ ਮਤਲਬ ਰਿਕੁਐਸਟ ਕਿਉਂ ਕਰਨੀ ਪਏ ਸਾਨੂੰ।
ਮੈਡਮ, ਸੀਬੀਆਈ ਤੋਂ ਮੈਂ ਸੀਬੀਆਈ ਨੇ ਜਾਂਚ
ਯੂਟੀ ਨੇ 23 ਤਰੀਕ ਤੋਂ 10 ਤਰੀਕ ਦੇ ਵਿੱਚ ਕੀ ਹੋਇਆ, ਸਾਨੂੰ ਪਤਾ ਨਹੀਂ। ਯੂਟੀ ਨੇ ਸਾਰੀ ਗੇਮ, ਕਿਉਂਕਿ ਇਹ ਮੈਨੇਜ ਹੋ ਗਏ, ਡੀਜੀ ਉੱਪਰ ਹਾਈ ਲੈਵਲ ਡੀਜੀ ਤੱਕ ਤੁਸੀਂ ਦੇਖੋ, ਇਸ ਕੇਸ ਤੇ ਡੀਜੀ ਤੱਕ ਨੇ ਕੋਈ ਜਵਾਬ ਨਹੀਂ ਦਿੱਤਾ, ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ। ਤੁਸੀਂ ਮੈਨੂੰ ਇਹ ਦੱਸੋ, ਇਹ ਚਾਰ ਐਸਐਚਓ ਪੰਜਾਬ ਪੁਲਿਸ ਦੇ ਔਰ ਨਾਨਕ ਇੰਨਾ ਇੰਪੋਰਟੈਂਟ ਹੈ, ਪੂਰੀ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਇਹਨਾਂ ਨੂੰ ਬਚਾਉਣ 'ਚ ਲੱਗੀ ਹੋਈ ਹੈ। ਇਹ ਕੁਐਸਚਨ ਰਾਈਜ਼ ਕਰਦਾ ਹੈ, ਕਿਉਂ? ਇਹ ਜੀ ਕੀ ਇੰਪੋਰਟੈਂਸ ਹੈ ਚਾਰ ਐਸਐਚਓ ਦੀ, ਜਿਹੜੀ ਪੰਜਾਬ ਪੁਲਿਸ ਔਰ ਪੰਜਾਬ ਗਵਰਨਮੈਂਟ ਇਹਨਾਂ ਨੂੰ ਬਚਾ ਰਹੀ ਹੈ? ਕੀ ਇਹ ਜੇ ਰਾਜ ਹਨ ਜਿਹੜੇ ਇਹਨਾਂ ਨੂੰ ਡਰ ਲੱਗਦਾ ਕਿ ਇਹ ਪਕੜੇ ਗਏ ਤੇ ਇਹ ਖੋਲ ਦੇਣਗੇ ਪੰਜਾਬ ਸਰਕਾਰ ਦੇ ਲੋਕ? ਇਹ ਕੇਸ ਮੰਡੌਰ ਐਨਕਾਊਂਟਰ ਕੇਸ ਵੀ ਤੁਹਾਨੂੰ ਪਤਾ ਹੀ ਹੈ, ਉਹ ਕੋਰਟ ਤੇ ਲੱਗਿਆ ਹੋਇਆ, ਹਾਈ ਕੋਰਟ, ਉਸ ਦੀ ਕੱਲ ਡੇਟ ਹੈਗੀ ਹੈ। ਉਹ ਐਨਕਾਊਂਟਰ ਵੀ ਉਹ ਇੱਕ 22 ਸਾਲ ਦੇ, ਦੇਖੋ ਮੈਂ ਇਹ ਨਹੀਂ ਕਹਿੰਦੀ ਮੈਂ ਜਸਪ੍ਰੀਤ ਨੇ ਕਿਡਨੈਪ ਕੀਤਾ ਹੋਣਾ, ਮਗਰ ਪੁਲਿਸ ਦਾ ਕੋਈ ਹੱਕ ਨਹੀਂ ਬਣਦਾ ਕਿਸੇ ਦੀ ਜਾਨ ਲੈਣ ਦਾ। That is court to decide ਕਿ what is wrong and right. Police ਨੇ ਆਪਣੇ ਹੱਥ ਨਾਲ ਤੁਸੀਂ ਗੋਲੀਆਂ ਮਾਰੀਆਂ, ਪ੍ਰੂਫਸ ਹੈਗੇ ਨੇ ਕਿ ਪੁਲਿਸ ਨੇ ਗੋਲੀਆਂ ਐਨਕਾਊਂਟਰ ਕੀਤਾ ਹੈ, ਉਹਨਾਂ ਦਾ ਕਲੋਜ਼ ਬੁਲਟ ਕੀਤਾ ਹੈ, ਰਿਪੋਰਟਸ ਆ ਗਈਆਂ। ਉਸ ਤੋਂ ਬਾਵਜੂਦ ਵੀ ਉਸ ਐਨਕਾਊਂਟਰ ਨੂੰ ਬਚਾਉਣ ਲਈ ਸਾਨੂੰ ਪਿਛਲੇ 4 ਮਹੀਨੇ ਤੋਂ ਕੋਈ ਬੰਦਾ ਨਹੀਂ ਛੱਡਿਆ ਇਹਨਾਂ ਨੇ, ਜਿਸ ਦੇ ਥਰੂ ਸਾਨੂੰ ਕੰਪਰੋਮਾਈਜ਼ ਕਰਨ ਲਈ ਨਹੀਂ ਕਿਹਾ। 2 ਦਿਨ ਪਹਿਲੇ ਤੱਕ ਬੋਪਾਰਾਏ ਦੇ ਫੈਮਿਲੀ ਸਾਨੂੰ ਅਪਰੋਚ ਕਰ ਰਹੀ ਹੈ, ਢਿੱਲੋਂ ਦੀ ਫੈਮਿਲੀ, ਸ਼ਮਿੰਦਰ ਆ ਕੇ ਮਿਲ ਕੇ ਜਾ ਰਿਹਾ ਕਿ ਮੈਂ ਗਵਾਹ ਬਣਨ ਨੂੰ ਤਿਆਰ ਹਾਂ ਤੇ ਤੁਸੀਂ ਮੈਨੂੰ ਬਚਾ ਲਓ।
ਸ਼ਮਿੰਦਰ ਨੇ ਕਹੀ ਹੈ ਜੀ ਇਹ ਗੱਲ?
ਜੀ ਬਿਲਕੁਲ, ਸ਼ਮਿੰਦਰ ਆ ਕੇ ਮਿਲਿਆ ਸਾਨੂੰ।
ਕਦੋਂ ਕਦੋਂ ਹੋਏ ਨੇ ਮੈਮ?
ਇਹ ਸ਼ਮਿੰਦਰ ਨੇ ਢਿੱਲੋਂ ਸਾਹਿਬ ਨੂੰ ਵੀ ਫੋਨ ਕੀਤਾ, ਮੈਨੂੰ ਵੀ ਕੀਤਾ ਕਿ ਸਾਨੂੰ ਬਚਾ ਮੈਨੂੰ, ਮੈਂ ਗਵਾਹ ਬਣਨ ਨੂੰ ਤਿਆਰ ਆ, ਗਵਾਹ ਬਣਨ ਨੂੰ ਤਿਆਰ ਆ। ਤੁਸੀਂ ਪਹਿਲੇ ਕ੍ਰਾਈਮ, ਕਹਿੰਦੇ ਜੀ ਮੇਰਾ ਗੁਨਾਹ ਘੱਟ ਹੈ। ਜੀ ਜਦੋਂ ਬੰਦੇ ਇੱਕ ਮੌਬ ਤੇ ਲੜਦੇ ਨੇ ਤੇ ਗੁਨਾਹ ਕਿਸੇ ਦਾ ਘੱਟ ਨਹੀਂ ਹੁੰਦਾ।
ਤੁਹਾਡੇ ਮੈਮ, ਐਵੀਡੈਂਸ ਹੈ ਵੀ ਜਦੋਂ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੈ?
ਜੀ ਐਵੀਡੈਂਸ ਵੀ ਹੋਣਗੇ, ਉਹ ਵੀ ਦੇ ਦਾਂਗੇ ਜੀ ਤੁਹਾਨੂੰ। ਉਹ ਵੀ ਹੈਗੇ ਨੇ, ਮੇਰੇ ਕੋਲ ਆਏ ਨੇ ਉਹ, ਔਰ ਮੈਨੂੰ ਰਿਕੁਐਸਟ ਕੀਤੀ ਹੈ ਕਿ ਯੂਟੀ ਨੂੰ ਬੋਲੋ ਕਿ ਮੇਰਾ ਬਿਆਨ ਦਿਆ। ਯੂਟੀ ਨੇ ਉਹਨਾਂ ਨੂੰ ਕਿਹਾ ਕਿ ਪਹਿਲੇ ਯੂਟੀ ਤਬ ਤੱਕ ਉਹਨਾਂ ਨੂੰ ਕਹਿ ਰਹੀ ਸੀ ਕਿ ਅਗਰ ਤੁਸੀਂ ਸਾਡੇ ਕੋਲ ਆਏ ਤੇ ਸਾਨੂੰ ਤੁਹਾਨੂੰ ਅਰੈਸਟ ਕਰਨਾ ਪਏਗਾ। ਹੁਣ ਦੇਖੋ, 23 ਤਰੀਕ ਤੋਂ 10 ਤਰੀਕ ਦੇ ਅੰਦਰ ਯੂਟੀ ਨੇ ਕੀ ਗੇਮ ਖੇਡੀ। ਜਦੋਂ ਇੱਥੋਂ ਉੱਪਰੋਂ ਦੀ ਪ੍ਰੈਸ਼ਰ ਪਿਆ, ਯੂਟੀ ਦੇ ਡੀਜੀ ਸਾਹਿਬ ਚੇਂਜ ਹੋ ਗਏ, ਡੀਜੀ ਚੇਂਜ ਹੋਇਆ, ਦੂਜਾ ਡੀਜੀ ਆਇਆ। ਉਹਨਾਂ ਦੇ ਜਿਹੜੇ ਕੋਰਸਮੇਟ ਹੈਗੇ, ਜਿਹੜੇ ਪੰਜਾਬ ਪੁਲਿਸ ਵਾਲੇ ਸੀਗੇ, ਜਿਹੜੀ ਆਪਣੇ ਐਸਐਸਪੀ ਪਟਿਆਲੇ ਤੋਂ ਹੀ ਗਏ ਸੀਗੇ, ਉਹ ਉੱਥੇ ਸੀਗੇ, ਮਨਜੀਤ ਸਿਰੌਨ ਦੇ ਜਿਹੜੇ ਹੈਡ ਹੈਗੇ ਨੇ। ਜਿਹੜੇ ਚੀਜ਼ ਦਾ ਸਾਨੂੰ ਪਹਿਲੇ ਵੀ ਡਰ ਸੀਗਾ, ਇੱਕ ਚੀਜ਼ ਦਾ ਹਮੇਸ਼ਾ ਡਰ ਸੀਗਾ ਕਿਤੇ ਮੈਨੇਜ ਨਾ ਹੋ ਜਾਏ।
ਪਹਿਲੇ ਇਨਵੈਸਟੀਗੇਸ਼ਨ ਜੀ ਸੀਬੀਆਈ ਦੇਖੋ, ਅਜੇ ਵੀ ਅਸੀਂ ਤੇ ਯੂਟੀ ਤੋਂ ਵੀ ਸੈਟੀਸਫਾਈਡ ਸੀਗੇ। ਮੈਂ ਤੁਹਾਨੂੰ ਕੀ ਕਿਹਾ ਸੀ? ਸਾਨੂੰ ਇਹ ਕਰ ਰਹੇ ਨੇ ਕੰਮ 23 ਤਰੀਕ ਤੱਕ। ਮੈਂ ਤੁਹਾਨੂੰ ਕੀ ਕਿਹਾ ਸੀ? ਇਹਨਾਂ ਨੇ ਅਪੋਜ਼ ਕੀਤੀ ਐਂਟੀਸਪੇਟਰੀ ਬੇਲ, ਰੇਡ ਕਰ ਰਹੇ ਨੇ, ਜਾ ਰਹੇ ਨੇ। 23 ਤਰੀਕ ਤੋਂ 10 ਤਰੀਕ ਦੇ ਅੰਦਰ ਆਈ ਜਾ ਕੀ ਹੋ ਗਿਆ? ਕੀ ਇਨਸੀਡੈਂਟ ਬਦਲ ਗਿਆ? ਵੀਡੀਓ ਬਦਲ ਗਈ? ਕੀ ਹੋ ਗਿਆ ਜਿਹੜਾ 307 ਦੀ ਧਾਰਾ ਵੀ ਹਟਾਉਣ ਲੱਗ ਗਏ, ਡਕੈਤੀ ਦੀ ਵੀ ਧਾਰਾ ਹਟਾਉਣ ਲੱਗ ਗਏ? ਕਿਉਂਕਿ they could be managed. ਅੱਜ ਜੱਜ ਸਾਹਿਬ ਨੇ ਕਲੀਅਰ ਟਰਮਸ ਤੇ ਕਿਹਾ, "You have been managed, so you are not doing fair investigation. This case cannot be with you."
ਕੁਝ ਟਾਈਮ ਇਹਨਾਂ ਨੇ ਮੈਂਸ਼ਨ ਕੀਤਾ?
ਜੀ, ਉਹਨੇ ਸੀਆਰਐਮ ਆ ਜਾਏਗਾ, ਪਤਾ ਲੱਗ ਜਾਏਗਾ, but he has transferred the case to CBI. ਔਰ ਐਂਟੀਸਪੇਟਰੀ ਬੇਲ ਅਸੀਂ ਆਲਰੇਡੀ ਸੁਪਰੀਮ ਕੋਰਟ ਤੇ ਲਾਇਰ ਕੀਤਾ ਹੋਇਆ ਹੈ। ਤਨਖਾ ਸਾਹਿਬ ਸਾਡੀ ਉੱਥੇ ਲਾਇਰ ਕਰ ਦਿੱਤੇ ਹੋਏ ਨੇ ਅਸੀਂ, ਤੇ ਜੋ ਹੈ ਐਂਟੀ ਬੇਲ ਪਾਣਗੇ, ਜੋ ਵੀ ਪਾਣਗੇ, we will oppose that. Justice ਜਦ ਤੱਕ ਨਹੀਂ ਮਿਲੇਗਾ, ਤਬ ਤੱਕ ਮੈਂ ਲੜੂੰਗੀ। ਅਗਰ 120 ਦਿਨ ਲੜੀ ਹਾਂ, ਫਿਰ ਅੱਗੇ ਵੀ ਜਬ ਤੱਕ ਜਾਨ ਹੈਗੀ ਹੈ, ਤਬ ਤੱਕ ਲੜੂੰਗੀ।